ਅਯੋਧਿਆ ਵਿਖੇ ਹੋ ਰਹੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਰ ਵਿਖੇ ਜਿੱਥੇ 22 ਜਨਵਰੀ ਨੂੰ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਦਿਨ ਨੂੰ ਲੈ ਕੇ ਪੂਰੇ ਵਿਸ਼ਵ ਦੇ ਸਨਾਤਨੀਆਂ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚਲਦੇ ਹੀ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ 7 ਦਿਨਾਂ ਉਤਸਵ ਮਨਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਅਤੇ ਮਨੀਸ਼ ਕੌਸ਼ਲ, ਨਰਿੰਦਰ ਸ਼ਰਮਾ, ਅਖਿਲ ਕੌਸ਼ਲ, ਆਸੂ ਧੀਮਾਨ ਅਤੇ ਸੰਜੀਵ ਕੁਮਾਰ ਆਦਿ ਵੱਲੋਂ ਸ਼ਹਿਰ ਵਿੱਚ ਘਰ ਘਰ ਜਾ ਕੇ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਅੱਜ ਇਸ ਸੱਦਾ ਪੱਤਰ ਸ਼ਹਿਰ ਵਾਸੀਆਂ ਤੋਂ ਇਲਾਵਾ ਨਗਰ ਕੌਂਸਲ ਦੇ ਪ੍ਰਧਾਨ ਹਰਜੀਤ ਸਿੰਘ ਜੀਤਾ, ਐਸਡੀਐਮ ਸ੍ਰੀ ਅਨੰਦਪੁਰ, ਪੁਲਿਸ ਅਧਿਕਾਰੀਆਂ ਨੂੰ ਦਿੱਤਾ ਗਿਆ। ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਯੋਧਿਆ ਵਿਖੇ ਹੋ ਰਹੇ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਰ ਵਿਖੇ ਜਿੱਥੇ 22 ਜਨਵਰੀ ਨੂੰ ਮੂਰਤੀ ਸਥਾਪਨਾ ਦੇ ਸਬੰਧ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ 17 ਜਨਵਰੀ ਤੋਂ ਭਗਵਾਨ ਸ਼੍ਰੀ ਰਾਮ ਲੱਲਾ ਆਗਮਨ ਪੁਰਬ ਮਨਾਉਣਾ ਸ਼ੁਰੂ ਕੀਤਾ ਜਾਵੇਗਾ, ਜਿਸ ਦੀ ਸਮਾਪਤੀ 23 ਜਨਵਰੀ ਨੂੰ ਹੋਵੇਗੀ। 17 ਜਨਵਰੀ ਤੋਂ 22 ਜਨਵਰੀ ਤੱਕ ਪ੍ਰਭਾਤ ਫੇਰੀਆਂ ਕੱਢਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਜੋ ਸਥਾਨਕ ਰਾਮ ਲੀਲਾ ਗਰਾਊਂਡ ਤੋਂ ਸ਼ੁਰੂ ਹੋਵੇਗੀ ਅਤੇ ਸ਼ਹਿਰ ਵਿੱਚੋਂ ਹੁੰਦੀ ਹੋਈ ਇਸੇ ਸਥਾਨ ਦੇ ਸਮਾਪਤ ਹੋਇਆ ਕਰੇਗੀ। ਉਹਨਾਂ ਦੱਸਿਆ ਕਿ 22 ਜਨਵਰੀ ਦੇ ਦਿਨ ਨੂੰ ਬੜੇ ਹੀ ਖਾਸ ਤਰੀਕੇ ਨਾਲ ਮਨਾਇਆ ਜਾਵੇਗਾ। ਸਭ ਤੋਂ ਪਹਿਲਾਂ ਸਵੇਰੇ 8 ਵਜੇ ਤੋਂ 10 ਵਜੇ ਤੱਕ ਸ਼੍ਰੀ ਸੁੰਦਰਕਾਂਡ ਜੀ ਦਾ ਪਾਠ ਹੋਵੇਗਾ। ਉਪਰੰਤ 11 ਵਜੇ ਤੋਂ ਵਿਸ਼ਵ ਪ੍ਰਸਿੱਧ ਭਜਨ ਗਾਇਕ ਦੀਦੀ ਅਲਕਾ ਗੋਇਲ ਜੀ ਭਗਵਾਨ ਸ਼੍ਰੀ ਰਾਮ ਜੀ ਦੇ ਭਜਨਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ ਅਤੇ ਇਸੇ ਦਿਨ ਦੁਪਹਿਰ 2 ਵਜੇ ਇੱਕ ਅਲੌਕਿਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜੋ ਸਥਾਨਕ ਰਾਮ ਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਵਿੱਚ ਭਗਵਾਨ ਸ਼੍ਰੀ ਰਾਮ ਚੰਦਰ ਜੀ ਦਾ ਗੁਣਗਾਨ ਕਰਦੇ ਹੋਏ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਇਸੇ ਸਥਾਨ ਤੇ ਸੰਪੂਰਨ ਹੋਵੇਗੀ ਅਤੇ 23 ਜਨਵਰੀ ਨੂੰ ਦੁਪਹਿਰ 1 ਵਿਖੇ ਭੰਡਾਰੇ ਦਾ ਆਯੋਜਨ ਵੀ ਕੀਤਾ ਗਿਆ ਹੈ।
ਤਾਂ ਜੀ ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਵੀ 22 ਤਰੀਕ ਨੂੰ, 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਭਗਵਾਨ ਰਾਮ ਦੇ ਮੰਦਿਰ ਦੇ ਵਿੱਚ ਮੂਰਤੀਆਂ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ। ਬੜੇ ਹੀ 500 ਸਾਲਾਂ ਬਾਅਦ ਇਹ ਦਿਨ ਆਇਆ ਹੈ। ਉਸੀ ਸਬੰਧ ਦੇ ਵਿੱਚ ਅਸੀਂ ਆਪਣੇ ਅਨੰਦਪੁਰ ਸਾਹਿਬ ਵਿਖੇ ਇੱਕ ਪ੍ਰੋਗਰਾਮ ਉਲੀਕਿਆ ਹੈ, ਜੋ ਕਿ ਸਵੇਰੇ 8 ਵਜੇ ਸ਼੍ਰੀ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋਏਗਾ। 8 ਵਜੇ ਸਵੇਰੇ ਉੱਥੇ ਹੋਏਗਾ ਸੁੰਦਰਕਾਂਡ ਦਾ ਪਾਠ 8 ਤੋਂ 10 ਵਜੇ ਤੱਕ, ਨੰਗਲ ਤੋਂ ਸਾਡੇ ਵਿਸ਼ੇਸ਼ ਕਥਾਵਾਚਕ ਸੁਰੇਸ਼ ਸ਼ਾਸਤਰੀ ਜੀ। ਉਹ ਤੋਂ ਬਾਅਦ 10 ਤੋਂ 2 ਵਜੇ ਤੱਕ ਅਲਕਾ ਗੋਇਲ ਜੀ, ਭਜਨ ਗਾਇਕਾ, ਆਪਣੇ ਭਜਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਠੀਕ 2 ਵਜੇ ਜੋ ਹੈ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਸ਼ੁਰੂ ਹੋਏਗਾ। ਸ਼ੋਭਾ ਯਾਤਰਾ ਸਾਰੇ ਸ਼ਹਿਰ ਦਾ ਭ੍ਰਮਣ ਕਰਦੇ ਹੋਏ ਮੁੜ ਕੇ ਆ ਕੇ ਫੇਰ ਰਾਮਲੀਲਾ ਗਰਾਊਂਡ ਵਿੱਚ ਹੀ ਸਮਾਪਤ ਹੋਵੇਗੀ। ਤੇ ਦੂਜੇ ਦਿਨ 23 ਤਰੀਕ ਨੂੰ ਇੱਕ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ ਹੈ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਸਾਰੇ ਜੋ ਵੀ ਸਨਾਤਨ ਪ੍ਰੇਮੀ ਸੱਜਣ ਹੈਗੇ ਆ, ਇਸ ਸਾਰੇ ਪ੍ਰੋਗਰਾਮਾਂ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਉਣ, ਭਗਵਾਨ ਰਾਮ ਦਾ ਆਸ਼ੀਰਵਾਦ ਗ੍ਰਹਿਣ ਕਰਨ ਜੀ। ਜੈ ਸ਼੍ਰੀ ਰਾਮ।
ਹੋਰ ਕੀ ਅਪੀਲ ਕਰਨਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ 22 ਤਰੀਕ ਦੇ ਮੱਦੇਨਜ਼ਰ?
ਸ਼ਹਿਰ ਵਾਸੀਆਂ ਨੂੰ ਸਭ ਤੋਂ ਬੜੀ ਅਪੀਲ ਇਹੀ ਹੈ ਜੀ ਕਿ ਜੇ ਉਹ ਜਦੋਂ ਭਗਵਾਨ ਰਾਮ 14 ਸਾਲ ਬਾਅਦ ਵਾਪਸ ਆਏ ਸੀਗੇ ਤਾਂ ਸਾਰੀ ਦੁਨੀਆ ਨੇ ਇੱਕ ਦੀਵਾਲੀ ਦਾ ਤਿਉਹਾਰ ਮਨਾਇਆ, ਪਰ ਇਹ ਭਗਵਾਨ ਰਾਮ ਇਸ ਵਾਰ 592 ਸਾਲ ਬਾਅਦ ਆਪਣੇ ਘਰ ਵਾਪਸ ਆ ਰਹੇ ਆ। ਇਸ ਕਰਕੇ ਅਸੀਂ ਇਸ ਦਿਨ ਨੂੰ ਦੀਵਾਲੀ ਤੋਂ ਵੀ ਵੱਡਾ ਕਰਕੇ ਮਨਾਈਏ, ਆਪਣੇ ਘਰਾਂ ਦੇ ਵਿੱਚ ਲਾਈਟਿੰਗ ਕਰੀਏ, ਆਤਿਸ਼ਬਾਜ਼ੀਆਂ ਦੇ ਨਾਲ ਭਗਵਾਨ ਦਾ ਸਵਾਗਤ ਕਰੀਏ ਤੇ ਪੂਰੇ ਸ਼ਹਿਰ ਦੇ ਵਿੱਚ ਜਗਮਗਾਹਟ ਜਗਮਗਾਹਟ ਹੋਵੇ। ਤੇ ਬਾਕੀ ਜਿਹੜੀ ਸਭ ਤੋਂ ਵੱਡੀ ਅਪੀਲ ਹੈ, ਆਪਣੇ ਘਰ ਦੇ ਵਿੱਚ ਦੀਵੇ ਅਤੇ ਮੋਮਬੱਤੀਆਂ ਨਾਲ ਰੋਸ਼ਨਾਈ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ ਹੋਵੇਗਾ ਜੀ ਸਭ ਦਾ।